ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਜਿੰਨੇ ਵੀ ਭਰਾ PENDU ZIMIDAAR ਫੇਸਬੁੱਕ ਪੇਜ ਜਾਂ YouTube channel ਤੇ ਇਸ ਵੀਡੀਓ ਨੂੰ ਦੇਖ ਰਹੇ ਹੋ, ਸਾਰਿਆਂ ਦਾ ਸਵਾਗਤ ਕਰਦੇ ਹਾਂ ਦੋਸਤੋ। ਪਰਸੋਂ ਚੌਥੇ ਨਾ ਆਪਾਂ ਇੱਕ ਚੰਬੀ ਘੋੜੀ ਦੀ ਵੀਡੀਓ ਪਾਈ ਸੀ ਸੇਲ ਵਾਸਤੇ ਪਿੰਡ ਜੈਮਲ ਸਿੰਘ ਵਾਲੇ ਤੋਂ। ਸੋ ਉਹ ਘੋੜੀ ਮਿੱਤਰੋ ਅਗਲੇ ਦਿਨ ਸੇਲ ਹੋ ਗਈ ਸੀ ਤੇ ਅੱਜ ਆਪਾਂ ਤੁਹਾਨੂੰ ਦੋ ਦੰਦ ਮਾਰਵਾੜੀ ਵਛੇਰੀ ਦਿਖਾਉਣ ਲੱਗੇ ਆ, ਬਹੁਤ ਜ਼ਿਆਦਾ ਚੰਗੀ। ਉਸੇ ਬੰਦੇ ਕੋਲੇ ਹੀ ਇਹ ਵਛੇਰੀ ਆ, ਪਿੰਡ ਜੈਮਲ ਸਿੰਘ ਵਾਲੇ ਤੋਂ ਬਾਈ ਗੁਰਪ੍ਰੀਤ ਦੇ ਕੋਲੇ। ਵਛੇਰੀ ਹਾਲੇ ਦੋ ਦੰਦ ਲੱਗੀ ਹੋਈ ਆ, ਹੇਠਲੇ ਦੰਦਾਂ ਤੋਂ ਤਾਂ ਇਹ ਦੋ ਦੰਦ ਪੂਰੇ ਕਰ ਗਈ ਤੇ ਉੱਪਰਲਿਆਂ ਦੀਆਂ ਹਜੇ ਟੋਪੀਆਂ ਟੋਪੀਆਂ ਨੇ ਲਾਈਆਂ ਨਹੀਂ। ਸੋ ਵਛੇਰੀ ਦੀ ਜਿਹੜੀ ਹਾਈਟ ਆ ਦੋਸਤੋ, ਸੱਠ ਇੰਚ ਹਾਈਟ ਆ ਤੇ ਜਿਵੇਂ ਦੋ ਦੰਦ ਹਜੇ ਸ਼ੁਰੂ ਹੋਈ ਆ ਇਹ ਕੁਛ ਕੁ ਟਾਈਮ ਪਹਿਲਾਂ, ਇਹਨੇ ਨਾ ਬਾਹਲਾ ਇੰਚ ਡੇਢ ਇੰਚ ਕੱਦ ਹੋਰ ਵੀ ਕਰ ਜਾਣਾ। ਸੋ ਇਕਾਹਠ ਸਾਢੇ ਇਕਾਹਠ ਇੰਚ ਦੀ ਘੋੜੀ ਖੁੱਲੀ ਹੱਸ ਕੇ ਬਣ ਜੂਗੀ ਇਹ। ਬਾਕੀ ਬਣਤਰਾਂ ਦੀ ਵਛੇਰੀ ਬਹੁਤ ਜ਼ਿਆਦਾ ਚੰਗੀ ਆ, ਖਾਨਦਾਨ ਬੜਾ ਵਧੀਆ, ਆਲੀਸ਼ਾਨ ਦੀ ਪੋਤੀ ਆ ਮਿੱਤਰੋ ਇਹ ਤੇ ਕਾਲਾ ਬਾਦਲ ਘੋੜਾ ਗਾ ਰਾਜਸਥਾਨ ਦੇ ਵਿੱਚ ਆਲੀਸ਼ਾਨ ਦਾ ਡਾਇਰੈਕਟ, ਉਸ ਘੋੜੇ ਦੀ ਬੱਚੀ ਆ। ਮੱਥੇ ਤੇ ਇਹਦੇ ਬਹੁਤ ਜ਼ਿਆਦਾ ਸੋਹਣਾ ਫੁੱਲ ਆ, ਕੰਨ ਕੁੰਨ ਬਹੁਤ ਜ਼ਿਆਦਾ ਛੋਟਾ ਤੇ ਸ਼ੌਕੀਨ ਆ। ਬਾਕੀ ਤੁਸੀਂ ਲੈਂਥ ਚੈੱਕ ਕਰੋ, ਵਛੇਰੀ ਦੀ ਲੈਂਥ ਬਹੁਤ ਜ਼ਿਆਦਾ ਆ, ਪੈਰਾਂ ਪੂਰਾਂ ਦੀ ਵੀ ਮਜ਼ਬੂਤ ਆ। ਤੇ ਜੇ ਆਪਾਂ ਇਹਦੀ ਮਾਂ ਦੀ ਗੱਲ ਕਰੀਏ ਤਾਂ ਇਹਦੀ ਮਾਂ ਜਿਹੜੀ ਸਾਢੇ ਬਾਹਠ ਇੰਚ ਹਾਈਟ ਦੀ ਪੁਰਾਣੀ ਬਲੱਡ ਲਾਈਨ ਦੀ ਘੋੜੀ ਆ ਦੋਸਤੋ। ਬਹੁਤ ਜ਼ਿਆਦਾ ਚੰਗੇ ਬੱਚੇ ਦਿੱਤੇ ਆ ਉਸ ਘੋੜੀ ਨੇ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਵਛੇਰੀ ਖਰੀਦਣਾ ਚਾਹੁੰਦਾ ਗਾ ਤਾਂ ਸਕਰੀਨ ਦੇ ਉੱਤੇ ਆਪਾਂ ਗੁਰਪ੍ਰੀਤ ਦਾ ਪਿੰਡ ਜੈਮਲ ਸਿੰਘ ਵਾਲੇ ਦਾ ਕੰਟੈਕਟ ਨੰਬਰ ਸ਼ੇਅਰ ਕਰਤਾ, ਸਤਾਨਵੇਂ ਅੱਠ ਸੌ ਛੇ ਇਕਹੱਤਰ ਜ਼ੀਰੋ ਜ਼ੀਰੋ ਅੱਠ। ਇਸ ਨੰਬਰ ਤੇ ਕਾਲ ਕਰ ਲਿਓ ਤੁਸੀਂ, ਫੋਟੋਆਂ ਫੂਟੋਆਂ ਮੰਗਵਾ ਲਿਓ ਤੇ ਜਾਂ ਬਾਈ ਦੇ ਪਿੰਡ ਜੈਮਲ ਸਿੰਘ ਵਾਲਾ ਜਾ ਕੇ ਵੀ ਤੁਸੀਂ ਵਛੇਰੀ ਦੇਖ ਸਕਦੇ ਹੋ ਤੇ ਨਿਗਾਹ ਮਾਰ ਲਓ ਤੁਸੀਂ, ਵਛੇਰੀ ਚੰਗੀ ਬਹੁਤ ਜ਼ਿਆਦੇ ਆ। ਮਿਲ ਵੀ ਤੁਹਾਨੂੰ ਜਾਇਜ਼ ਜਿਹੇ ਰੇਟ ਦੇ ਵਿੱਚ ਹੀ ਜਾਣੀ ਆ। ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਹੋਊਗੀ। ਵਛੇਰੀ ਮਜ਼ਬੂਤ ਵੀ ਆ, ਸੋਹਣੀ ਵੀ ਆ, ਸ਼ੋਅ ਬਹੁਤ ਕਰਦੀ ਆ, ਸ਼ੌਕੀਨ ਵੀ ਆ, ਮੂੰਹ ਮਹਾਂਦਰੇ ਦੀ ਸੋਹਣੀ ਆ। ਸੋ ਜਿਹੜਾ ਇਹ ਪਿੰਡ ਆ ਜੈਮਲ ਸਿੰਘ ਵਾਲਾ, ਤਪਾ ਭਦੌੜ ਰੋਡ ਦੇ ਉੱਤੇ ਆ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ। ਤਪਾ ਜਿਹੜਾ ਮੇਨ ਚੰਡੀਗੜ੍ਹ ਬਠਿੰਡਾ ਹਾਈਵੇ ਦੇ ਉੱਤੇ ਪੈ ਜਾਂਦਾ ਕਸਬਾ, ਉੱਥੋਂ ਤਪਾ ਮੰਡੀ ਤੋਂ ਤਕਰੀਬਨ ਇਹ ਪਿੰਡ ਅੱਠ ਨੌ ਕਿਲੋਮੀਟਰ ਪੈ ਜਾਂਦਾ ਤਪਾ ਭਦੌੜ ਰੋਡ ਤੇ। ਸੋ ਫੋਨ ਲਾ ਲਿਓ ਬਾਈ ਗੁਰਪ੍ਰੀਤ ਨੂੰ, ਵਛੇਰੀ ਬਹੁਤ ਜ਼ਿਆਦਾ ਚੰਗੀ ਆ ਤੇ ਮਿਲਾਉਣ ਦੇ ਹੁਣ ਕਾਬਲ ਆ, ਹੁਣ ਮਿਲਾਉਣ ਦੇ ਕਾਬਲ ਆ, ਹਾਈਟ ਵੀ ਸੋਹਣੀ ਕਰਦੀ ਆਉਂਦੀ ਆ, ਦੋ ਦੰਦ ਹੋ ਗਈ ਇਹ। ਤੇ ਕਾਲ ਕਰ ਲਿਓ ਜਿਹਨੇ ਕਿਸੇ ਨੇ ਚੰਗੇ ਮਾਰਵਾੜੀ ਘੋੜੇ ਤੋਂ ਮੇਟ ਕਰਾ ਕੇ ਬਰੀਡਿੰਗ ਵਾਸਤੇ ਘੋੜੀ ਰੱਖਣੀ ਆ। ਨਵਾਂ ਹਾਣ ਆ, ਦੋ ਦੰਦ ਵਛੇਰੀ ਹਜੇ ਹੋਈ ਆ, ਆਲੀਸ਼ਾਨ ਬਲੱਡ ਲਾਈਨ ਆ, ਕਾਲੇ ਬਾਦਲ ਦੀ ਧੀ ਆ ਦੋਸਤੋ। ਫੋਨ ਲਾ ਲਿਓ, ਵਛੇਰੀ ਚੰਗੀ ਬਹੁਤ ਆ।